ਲਓ ਜੀ, ਚੌਲਾਂ ਦੇ ਆਟੇ ਦੀਆਂ ਪਿੰਨੀਆਂ ਆਪਾਂ ਬਣਾ ਕੇ ਤਿਆਰ ਕਰਾਂਗੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਆਪਾਂ ਹੁਣ ਸਭ ਤੋਂ ਪਹਿਲਾਂ ਦੁੱਧ ਲੈ ਲਿਆ, ਇੱਕ ਕੱਪ ਦੁੱਧ ਲੈ ਲਿਆ, ਉਹਨੂੰ ਚੰਗੀ ਤਰ੍ਹਾਂ ਬੋਇਲ ਕਰਨਾ। ਬੋਇਲ ਆ ਗਿਆ ਤੇ ਹੁਣ ਆਪਾਂ ਇਹਨੂੰ ਇੱਕ ਸਾਈਡ ਤੇ ਰੱਖ ਦੇਣਾ ਤੇ ਹੁਣ ਆਪਾਂ ਕੜਾਹੀ ਚੜਾ ਲਵਾਂਗੇ ਇੱਕ। ਤੇ ਕੜਾਹੀ ਚੜਾ ਕੇ ਸਭ ਤੋਂ ਪਹਿਲਾਂ ਆਪਾਂ ਚੌਲਾਂ ਦਾ ਆਟਾ ਪਾ ਲੈਣਾ, ਉਹ ਹਲਕਾ ਜਿਹਾ ਆਪਾਂ ਉਹਨੂੰ ਭੁੰਨਣਾ ਹੈਗਾ, ਜ਼ਿਆਦਾ ਕਲਰ ਚੇਂਜ ਨਹੀਂ ਕਰਨਾ, ਉਹਨਾਂ ਦਾ ਕੱਚਾਪਣ ਜਿਹਾ ਚੌਲਾਂ ਦਾ ਨਿਕਲ ਜਾਵੇ, ਇੰਨਾ ਕੁ ਭੁੰਨਣਾ ਹੈਗਾ ਆਪਾਂ, ਖੁਸ਼ਬੂ ਜਿਹੀ ਆਉਣ ਲੱਗ ਜੇ। ਤੇ ਲਓ ਜੀ, ਹੁਣ ਆਪਣਾ ਚੌਲਾਂ ਦਾ ਆਟਾ ਜਿਹੜਾ ਭੁੱਜ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਵੱਡੇ ਦੋ ਚਮਚ ਆਪਾਂ ਘਿਓ ਦੇ ਪਾ ਦੇਵਾਂਗੇ, ਦੇਸੀ ਘਿਓ। ਦੇਸੀ ਘਿਓ ਪਾ ਕੇ ਆਪਾਂ ਚੰਗੀ ਤਰ੍ਹਾਂ ਰਲਾ ਦੇਣਾ, ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜੇ। ਹੁਣ ਆਪਾਂ ਬਦਾਮ, ਕੱਟੇ ਹੋਏ ਬਦਾਮ ਪਾਤੇ ਨੇ ਤੇ ਹੁਣ ਆਪਾਂ ਖੋਪੇ ਦਾ ਬੂਰਾ ਪਾਤਾ ਗਾ ਤੇ ਹੁਣ ਆਪਾਂ ਦਾਖਾਂ ਪਾਤੀਆਂ ਇਹਦੇ ਵਿੱਚ ਤੇ ਕਾਜੂ ਕੁਝ ਕੱਟ ਕੇ ਰੱਖੇ ਸੀ ਉਹ ਪਾਤੇ ਨੇ ਆਪਾਂ, ਤੇ ਇਲਾਇਚੀ ਪਾਊਡਰ ਪਾਤਾ ਤੇ ਕਾਲੀਆਂ ਮਿਰਚਾਂ ਕੁੱਟ ਕੇ ਪਾਤੀਆਂ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਕਾਲੀਆਂ ਮਿਰਚਾਂ ਜ਼ਰੂਰ ਪਾਉਣੀਆਂ, ਬਾਇਬਾਦੀ ਨਿਕਲ ਜਾਂਦੀ ਹੈ। ਤੇ ਹੁਣ ਆਪਾਂ ਦੋ ਵੱਡੇ ਚਮਚ ਦੇ ਕਰੀਬ ਆਪਾਂ ਮਲਾਈ ਪਾ ਲਈ। ਮਲਾਈ ਪਾਉਣ ਦੇ ਨਾਲ ਟੇਸਟ ਹੈ ਜਿਹੜਾ ਬਹੁਤ ਵਧੀਆ ਆਉਂਦਾ ਗਾ। ਹੁਣ ਆਪਾਂ ਸਵਾਦ ਅਨੁਸਾਰ ਦੇਸੀ ਖੰਡ ਪਾਤੀ ਹੈ, ਦੇਸੀ ਖੰਡ ਹੀ ਪਾਉਣੀ ਹੈ ਆਪਾਂ, ਇਹਦੇ ਵਿੱਚ ਹੋਰ ਕੁਝ ਨਹੀਂ ਪਾਉਣਾ। ਤੇ ਹੁਣ ਆਹ ਦੇਖੋ, ਆਪਣੀਆਂ ਪਿੰਨੀਆਂ ਵੱਟੀਆਂ ਨਹੀਂ ਜਾ ਰਹੀਆਂ। ਤੇ ਹੁਣ ਆਪਾਂ ਦੁੱਧ ਪਾਵਾਂਗੇ ਜਿਹੜਾ ਉਬਾਲ ਕੇ ਰੱਖਿਆ ਸੀ। ਇਹ ਦੁੱਧ ਆਪਾਂ ਥੋੜਾ ਥੋੜਾ ਕਰਕੇ ਪਾਉਣਾ, ਇੱਕਦਮ ਦੁੱਧ ਨਹੀਂ ਪਾਉਣਾ। ਲਓ ਜੀ, ਹੁਣ ਪਿੰਨੀਆਂ ਵੱਟਣ ਲੱਗ ਗਏ ਆਪਾਂ। ਸਾਰੀਆਂ ਪਿੰਨੀਆਂ ਨੂੰ ਇਸੇ ਤਰ੍ਹਾਂ ਵੱਟ ਕੇ ਤਿਆਰ ਕਰ ਲਵਾਂਗੇ, ਇੱਕ ਪਲੇਟ ਜਿਹੀ ਭਰ ਲਵਾਂਗੇ। ਪਿੰਨੀਆਂ ਤੁਸੀਂ ਆਪਣੇ ਹਿਸਾਬ ਨਾਲ ਛੋਟੀਆਂ ਵੱਡੀਆਂ ਜਿੰਨੀਆਂ ਮਰਜ਼ੀ ਜਿਹੋ ਜਿਹੀਆਂ ਵੱਟ ਲੈਣੀਆਂ ਨੇ। ਲਓ ਜੀ, ਆਪਾਂ ਸਾਰੀਆਂ ਪਿੰਨੀਆਂ ਕਰ ਲਈਆਂ ਤਿਆਰ ਚੌਲਾਂ ਦੀਆਂ। ਲਓ ਜੀ, ਬਿਨਾਂ ਖੋਏ ਤੋਂ ਆਪਾਂ ਚੌਲਾਂ ਦੀਆਂ ਪਿੰਨੀਆਂ ਪਲੇਟ ਭਰ ਕੇ ਕਰ ਲਈਆਂ ਨੇ ਤਿਆਰ ਤੇ ਬਹੁਤ ਹੀ ਸੌਫਟ ਬਣੀਆਂ ਨੇ ਤੇ ਬਹੁਤ ਹੀ ਤਰੀਕਾ ਆਸਾਨ ਹੈ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ।